ਦੀਪਕ ਘਟਵਾਣਾ ਦੀ ਸਵੈ ਜੀਮਨੀ ਨੰਗੇ ਪੈਰਾਂ ਦਾ ਸਫ਼ਰ ਦਾ ਅਗਲਾ ਕਾਂਟ ਤੇ ਹੀ ਗਰਮੀਆਂ ਦੀਆਂ ਛੁੱਟੀਆਂ ਤੋਂ ਮਗਰੋਂ ਮੈਂ ਗਵਰਨਮੈਂਟ ਕਾਲਜ ਧਰਮਸਾਲਾ ਜੁਆਇਨ ਕਰ ਲਿਆ ਦੋ ਤਿੰਨ ਪ੍ਰੋਫੈਸਰ ਨੀਆਂ ਜਿਨ੍ਹਾਂ ਵਿੱਚ ਮਿਸ ਗਿਲਵੀ ਸੀ ਇੱਕ ਘਰ ਵਿੱਚ ਰਹਿੰਦੀਆਂ ਸਨ ਉਹਨਾਂ ਮੈਨੂੰ ਵੀ ਪ੍ਰਿੰਸੀਪਲ ਦੇ ਆਖਣ ਤੇ ਆਪਣੇ ਨਾਲ ਰੱਖ ਲਿਆ ਧਰਮਸਾਲਾ ਛੋਟਾ ਜਿਹਾ ਪਹਾੜੀ ਸ਼ਹਿਰ ਗਰੀਬ ਜੇ ਲੋਕ ਤੇ ਸ਼ਾਂਤ ਵਾਤਾਵਰਨ ਥੋੜਾ ਉੱਪਰ ਚੜੇ ਜਾਓ ਬਰਫ ਪਈ ਦਿਸਤੀ ਥੋੜਾ ਹੇਠਾਂ ਚੜੇ ਜਾਓ ਕੂਲਾ ਨਦੀਆਂ ਵਗਦੀਆਂ ਲੱਭ ਜਾਂਦੀਆਂ ਜੰਗਲ ਪਹਾੜ ਕੂਲਾ ਨਦੀਆਂ ਉਪਰਾਥਾ ਉਪਰੇ ਲੋਕ ਮੈਂ ਜਿਵੇਂ ਕਿਸੇ ਹੋਰ ਦੁਨੀਆ ਵਿੱਚ ਪਹੁੰਚ ਗਈ ਸੀ ਜਿੱਥੇ ਮੈਨੂੰ ਕੋਈ ਨਹੀਂ ਸੀ ਜਾਣਦਾ ਜਿੱਥੇ ਮੈਂ ਆਪਣੇ ਆਪ ਨੂੰ ਭੁੱਲ ਕੇ ਜਿਉ ਸਕਦੀ ਸੀ ਪਹਿਲੇ ਪਹਿਲੇ ਤੇ ਲੋਕਾਂ ਨੂੰ ਇਹ ਵੀ ਇਤਬਾਰ ਨਹੀਂ ਸੀ ਆਉਂਦਾ ਕਿ ਮੈਂ ਇੱਥੇ ਪ੍ਰੋਫੈਸਰ ਲੱਗੀ ਹਾਂ ਕਲਰਕ ਨੂੰ ਆਖਿਆ ਮੈਨੂੰ ਰੋਲ ਨੰਬਰ ਦੇ ਭਾਵ ਸੀ ਵਿਦਿਆਰਥੀਆਂ ਦੇ ਪਰ ਉਹਨਾਂ ਪੁੱਛ ਲਿਆ ਕਿਹੜੀ ਜਮਾਤ ਚ ਦਾਖਲ ਹੋਇਆ ਕਿ ਪ੍ਰੋਫੈਸਰ ਨੂੰ ਇੱਕ ਦਿਨ ਆਖਿਆ ਜਰਾ ਚੇਟੀਆਂ ਤਾਂ ਪੋਸਟ ਕਰਾ ਆਖਣ ਲੱਗਿਆ ਮੇਰੇ ਕੋਲ ਟਾਈਮ ਨਹੀਂ ਪਰ ਮਗਰੋਂ ਕਿਸੇ ਨੇ ਜਦੋਂ ਦੱਸਿਆ ਪ੍ਰੋਫੈਸਰ ਨਹੀਂ ਐ ਨਵੀਂ ਆਈ ਐ ਤੇ ਉਹ ਮਗਰ ਆਇਆ ਤੇ ਆਖਣ ਲੱਗਿਆ ਲਿਓ ਜੀ ਮੈਂ ਚਿੱਠੀਆਂ ਪਾ ਆਵਾਂ ਸਾੜੀ ਪਾ ਕੇ ਜਾਇਆ ਕਰ ਕਮੀਜ਼ ਸਰਵਾਰ ਨਾਲ ਤਾਂ ਤੂੰ ਕੁੜੀਆਂ ਵਿੱਚ ਹੀ ਰੁਲ ਜਾਨੀ ਐ ਮਿਸ ਕਿਲ ਨਿਸਰਾ ਦਿੱਤੀ ਕੱਪੜਿਆਂ ਨਾਲ ਹੀ ਜੇ ਤੁਹਾਡੀ ਪਛਾਣ ਹੋਈ ਤਾਂ ਬੜੀ ਹੋਈ ਮੈਂ ਹੱਸ ਕੇ ਆਖਿਆ ਪਰ ਪਿੱਛੋਂ ਪਛਾਣਾ ਆਪੇ ਹੋਗੀ ਜਦੋਂ ਪ੍ਰਿੰਸੀਪਲ ਨੇ ਆਖਿਆ ਸਾਰੇ ਪ੍ਰੋਫੈਸਰ ਗਾਉਂਡ ਪਾ ਕੇ ਜਮਾਤਾਂ ਵਿੱਚ ਜਾਣ ਛੋਟਾ ਜਿਹਾ ਸ਼ਹਿਰ ਸੀ ਸਾਰੇ ਲੋਕ ਵੀ ਇੱਕ ਦੂਜੇ ਨੂੰ ਜਾਣਦੇ ਸੀ ਫਿਰ ਵੀ ਸੀਨੀਅਰ ਪ੍ਰੋਫੈਸਰ ਰਿਸ਼ੀ ਤੇ ਉਸ ਦੀ ਘਰ ਵਾਲੀ ਪ੍ਰਿੰਸੀਪਲ ਤੇ ਉਸ ਦੀ ਘਰ ਵਾਲੀ ਸਾਡੇ ਘਰ ਆਏ ਕਿ ਅਸੀਂ ਤੁਹਾਡੇ ਨੇੜੇ ਹੀ ਰਹਿੰਦੇ ਹਾਂ ਕੋਈ ਫਿਕਰ ਨਾ ਕਰਨਾ ਆਥਨੇ ਕੁੜੀਆਂ ਨੇ ਗੇਮਸ ਕ college ਜਾਣਾ ਹੁੰਦਾ ਸੀ ਕਾਲਜ ਦਾ ਘਰ ਕਾਲਜ ਦੇ ਨੇੜੇ ਹੀ ਸੀ ਪ੍ਰਿੰਸੀਪਲ ਨੇ ਮੇਰੀ ਡਿਊਟੀ ਲਗਾ ਦਿੱਤੀ ਸ਼ਾਮ ਨੂੰ ਜਾਣ ਦੀ ਵੀ ਕੋਈ ਜਨਮਗਰ ਨੂੰ ਕੁੜੀਆਂ ਨੇ ਦੱਸਿਆ ਆਥਨੇ ਆਈਏ ਤਾਂ ਲੜਕੇ ਛੇੜਦੇ ਨੇ ਮੈਂ ਆਖਿਆ ਮੈਨੂੰ ਦੱਸਣਾ ਦੋ ਕੁ ਦਿਨ ਮੈਂ ਬਿਮਾਰ ਸੀ ਆਥਨੇ ਗੇਮਸ ਤੇ ਨਾ ਗਈ ਤੀਸਰੇ ਦਿਨ ਜਦੋਂ ਗਈ ਤਾਂ ਲੜਕੀਆਂ ਦੇ ਬੈਡਮਿੰਟਨ ਦੇ ਕੋਰਟ ਵਿੱਚ ਦੋ ਲੜਕੇ ਬੈਡਮਿੰਟਨ ਖੇਡ ਰਹੇ ਸਨ ਤੇ ਕੁੜੀਆਂ ਆਪਣੇ ਆਪਣੇ ਰੈਕੇਟ ਫੜੀ ਇੱਕ ਪਾਸੇ ਚੁੱਪਕੀਤੀਆਂ ਖੜੀਆਂ ਸਨ ਲੜਕਿਆਂ ਨੂੰ ਖੇਡ ਵਿੱਚ ਮੇਰੇ ਆਉਣ ਦਾ ਪਤਾ ਨਹੀਂ ਸੀ ਲੱਗਿਆ ਦੋ ਕੁ ਮਿੰਟ ਉਹ ਦੇਖ ਕੇ ਮੈਂ ਹੱਥ ਉੱਚਾ ਕਰਕੇ ਆਖਿਆ ਸੁਣੋ ਉਹ ਰੁੱਕ ਗਏ ਇਹ ਜਰਾ ਕੇ ਗੱਲ ਸੁਣੋ ਮੈਂ ਜ਼ਰਾ ਉੱਚੀ ਜੀ ਆਵਾਜ਼ ਵਿੱਚ ਆਖਿਆ ਤਾਂ ਉਹ ਹੈਰਾਨ ਜੇ ਹੋ ਗਏ ਕੋਰਟ ਤੋਂ ਬਾਹਰ ਆਓ ਮੈਂ ਸਖਤੋ ਕਿਹਾ ਉਹ ਟਿਲੇ ਜੇ ਕਦਮ ਪੁੱਟ ਤੇ ਮੇਰੇ ਕੋਲ ਆ ਗਏ ਉਸੀ ਕਿਤੋ ਪੁੱਛ ਕੇ ਸਕੋਰ ਵਿੱਚ ਖੇਡ ਰਹੇ ਹੋ ਖਾਲੀ ਬਿਆਸੀ ਉਹਨਾਂ ਵਿੱਚੋਂ ਇੱਕ ਨੇ ਆਖਣਾ ਸ਼ੁਰੂ ਕੀਤਾ ਪਰ ਜਦੋਂ ਲੜਕੀਆਂ ਆ ਗਈਆਂ ਸੀ ਤੁਸੀਂ ਹਟਕਿਓ ਨਹੀਂ ਸੀ ਗਏ ਖੇਡਣ ਤੋਂ ਸੌਰੀ ਮੈਡਮ ਉਹਨਾਂ ਵਿੱਚੋਂ ਇੱਕ ਨੇ ਆਖਿਆ ਤੇ ਪਰੇ ਖੜੀਆਂ ਕੁੜੀਆਂ ਵੱਲ ਚਾਕਿਆ ਜਿਹੜੀਆਂ ਉਹਨਾਂ ਦੇ ਡਾਂਟ ਪੈਣ ਤੇ ਖੁਸ਼ ਹੋ ਰਹੀਆਂ ਸਨ ਬਾਅਦ ਵਿੱਚ ਮੈਨੂੰ ਪਤਾ ਲੱਗਿਆ ਕਿ ਉਹਨਾਂ ਵਿੱਚੋਂ ਇੱਕ ਲੜਕਾ ਪ੍ਰਿੰਸੀਪਲ ਦਾ ਸੀ ਤੇ ਦੂਸਰਾ ਮੇਜਰ ਅਜਮੇਰ ਸਿੰਘ ਦਾ ਨਿੱਕੇ ਜੇ ਇਸ ਸ਼ਹਿਰ ਵਿੱਚ ਦੋਵੇਂ ਬੰਦੇ ਬੜੀਆਂ ਵੱਡੀਆਂ ਹਸਤੀਆਂ ਸਨ ਲੜਕਿਆਂ ਨੇ ਜਾ ਕੇ ਪ੍ਰਿੰਸੀਪਲ ਕੋਲ ਨਹੀਂ ਬਾਈਸ ਪ੍ਰਿੰਸੀਪਲ ਕੋਲ ਸ਼ਿਕਾਇਤ ਲਗਾਈ मैडम ਨੇ ਸਾਡੀ ਕੁੜੀਆਂ ਸਾਹਮਣੇ ਬੇਇੱਜ਼ਤੀ ਕਰ ਦਿੱਤੀ ਹੈ। ਵਾਈਸ ਪ੍ਰਿੰਸੀਪਲ ਛੋਟੇ ਜਿਹੇ ਕੱਦਾ ਕਾਲੇ ਰੰਗ ਦਾ ਬੜੀਆਂ ਇੰਟੈਲੀਜੈਂਟ ਅੱਖਾਂ ਵਾਲਾ ਮਦਰਸੀ ਸੀ ਜਿਸ ਦੀ ਜਰਮਨ ਬੋਟੀ ਸੀ ਤੇ ਅੰਗਰੇਜ਼ਾਂ ਵਰਗੇ ਦੋ ਪੁੱਤਰ ਸਨ। ਪ੍ਰਿੰਸੀਪਲ ਤੋਂ ਵੱਧ ਕਾਲਜ ਵਿੱਚ ਇਸ ਦਾ ਰੋਪ ਸੀ ਕਿਉਂਕਿ ਇਹ ਇੱਕੋ ਇੱਕ ਬੰਦਾ ਬਲੈਤਪਾਸ ਸੀ। ਬੇਹੱਦ ਚੁੱਸ ਸੀ, ਬਹੁਤ ਪਰਦਾ ਲਿਖਦਾ ਸੀ। ਵਾਈਸ ਪ੍ਰਿੰਸੀਪਲ ਨੇ ਦੋ ਕੁ ਦਿਨਾਂ ਮਗਰੋਂ ਫੁੱਲਾ ਨਾ ਪਰੇ ਕਾਲਜ ਦੇ ਲਾਨ ਵਿੱਚ ਬੈਠੀ ਇੱਕ ਮੈਗਜ਼ੀਨ ਫਲੋਰਰੀ ਨੂੰ ਮੈਨੂੰ ਆਕੇ ਅੰਗਰੇਜ਼ੀ ਵਿੱਚ ਪੁੱਛਿਆ ਮੈਂ ਥੇ ਤੁਹਾਡੇ ਕੋਲ ਬੈਠ ਜਾਵਾਂ ਰਸਮੀ ਖੁਸ਼ੀ ਜ਼ਾਹਰ ਕਰਨ ਦੀ ਥਾਂ ਤੇ ਜ਼ਰੂਰ ਬੈਠੋ ਆਖਣ ਦੀ ਥਾਂ ਮੈਂ ਆਖਿਆ ਮਰਜ਼ੀ ਹੈ ਤੁਹਾਡੀ ਉਹ ਕੁਰਸੀ ਖਿੱਚ ਕੇ ਮੇਰੇ ਕੋਲ ਬੈਠ ਗਿਆ ਕੀ ਹਾਲ ਹੈ ਤੁਹਾਡਾ ਹੁਣੇ ਪੁੱਛਿਆ ਠੀਕ ਹੈ ਮੈਂ ਸੰਖੇਪ ਜਿਹਾ ਉੱਤਰ ਦਿੱਤਾ ਕਾਲਜ ਕਿਉਂ ਜਾ ਲੱਗਿਆ ਠੀਕ ਹੈ ਮੇਰਾ ਫਿਰ ਤੋਂ ਉੱਤਰ ਸੀ ਜਿੰਨਾ ਲੜਕਿਆਂ ਨੂੰ ਤੁਸੀਂ ਛਿੜਕਿਆ ਸੀ ਉਹਨਾਂ ਵਿੱਚੋਂ ਇੱਕ ਪ੍ਰਿੰਸੀਪਲ ਦਾ ਲੜਕਾ ਵੀ ਜੇ ਤੇ ਦੂਸਰਾ ਹਰਜਿੰਦਰ ਮੇਜਰ ਅਜਮੇਰ ਸਿੰਘ ਦਾ ਲੜਕਾ ਹੈ। ਉਹਨੇ ਦੱਸਿਆ ਫਿਰ ਕੀ ਹੋ ਗਿਆ? ਉਹ ਕਹਿੰਦੇ ਸੀ ਮੈਡਮ ਨੇ ਕੁੜੀਆਂ ਸਾਹਮਣੇ ਸਾਡੀ ਬੇਇੱਜ਼ਤੀ ਕਰ ਦਿੱਤੀ ਹੈ। ਫਿਰ ਕੀ ਹੋ ਗਿਆ? ਮੈਂ ਉਸੇ ਸਹਿਜਨਾ ਆਖਿਆ। ਆਈ ਲਾਈਕ ਯੂ ਮਾਈ ਡੀਅਰ ਗਰਲ। ਆਈ ਲਾਈਕ ਯੂ ਵੈਰੀ ਮੱਚ। ਉਸਨੇ ਜਦੋਂ ਆਖਿਆ ਮੈਂ ਹੈਰਾਨ ਹੋ ਕੇ ਉਸ ਵੱਲ ਚਾਕੀ। ਉਸ ਵੇਲੇ ਵਿਜੇ ਤੇ ਹਰਜਿੰਦਰ ਉਧਰੋਂ ਲੰਘੇ ਸ਼ਾਇਦ ਸੋਚ ਰਹੇ ਹੋਣ ਬਾਈਸ ਪ੍ਰਿੰਸੀਪਲ ਸਾਹਿਬ ਮੈਡਮ ਨੂੰ ਡਾਂਟ ਰਹੇ ਨੇ। ਵਿਜੇ ਹਰਜਿੰਦਰ ਇਧਰ ਆਓ। ਮੈਂ ਵਾਜ ਦਿੱਤੀ ਉਹ ਆਗੇ ਗੁੱਡ ਮਾਰਨਿੰਗ ਬਜੇ ਗੁੱਡ ਮਾਰਨਿੰਗ ਹਰਜਿੰਦਰ ਤੁਸੀਂ ਹੁਣ ਮੈਨੂੰ ਵਿਸ਼ ਨਹੀਂ ਕਰਦੇ ਕੋਲ ਦੀ ਆਉਣ ਲੱਗ ਜਾਂਦੇ ਹੋ ਜਿਵੇਂ ਮੈਨੂੰ ਦੇਖਿਆ ਹੀ ਨਹੀਂ ਹੁੰਦਾ ਕੋਈ ਗੱਲ ਨਹੀਂ ਅੱਗੇ ਤੋਂ ਮੈਂ ਤੁਹਾਨੂੰ ਵਿਸ਼ ਕਰ ਦਿਆ ਕਰਾਂਗੀ ਮੈਂ ਆਖਿਆ ਸੌਰੀ ਮੈਡਮ ਜੋ ਬਹੁਤ ਹੀ ਸਪੀਸ਼ਟੀਕੇਟਡ ਮਾਂ ਦਾ ਪੁੱਤਰ ਸੀ ਬੋਲਿਆ ਤੁਸੀਂ ਵਾਈਸ ਪ੍ਰਿੰਸੀਪਲ ਸਾਹਿਬ ਕੋਲ ਮੇਰੀ ਸ਼ਿਕਾਇਤ ਲਗਾਈ ਹੈ ਭਈ ਮੈਂ ਤੁਹਾਡੀ ਕੁੜੀਆਂ ਦੇ ਸਾਹਮਣੇ ਬੇਇੱਜ਼ਤੀ ਕਰ ਦਿਤੀ ਹੈ ਬੇਇੱਜ਼ਤੀ ਤਾਂ ਉਹਨਾਂ ਦੀ ਹੁੰਦੀ ਹੈ ਜਿਨ੍ਹਾਂ ਦੀ ਕੋਈ ਇੱਜ਼ਤ ਹੋਵੇ ਤੁਸੀਂ ਕੀ ਸਮਝਵਾ ਆਪਣੇ ਆਪ ਨੂੰ ਉਹ ਦੋਵੇਂ ਚੁੱਪ ਸਨ ਬੋਲੋ ਸੌਰੀ ਮੈਂ ਹੱਸ ਕੇ ਕਿਹਾ ਦੋਨਾਂ ਨੇ ਆਖਿਆ ਸੌਰੀ ਮੈਡਮ ਚਲੋ ਹੁਣ ਆਪਾਂ ਕੰਟੀਨ ਤੇ ਚਾਹ ਪੀਣ ਚੱਲਦੇ ਆ ਮੈਂ ਆਖਿਆ ਮੈਂ ਵੀ ਚੱਲਾਂ ਵਾਈਸ ਪ੍ਰਿੰਸੀਪਲ ਨੇ ਪੁੱਛਿਆ ਤੁਹਾਡੀ ਮਰਜ਼ੀ ਹੈ ਮੈਂ ਆਖਿਆ ਆਹ ਮੇਰੀ ਮਰਜ਼ੀ ਹੈ ਆਹ ਉਹ ਵੀ ਨਾਲ ਤੁਰ ਪਿਆ ਕੰਟੀਨ ਵਿੱਚ ਬਹੁਤ ਸਾਰੇ ਲੋਕ ਹੈਰਾਨ ਹੋ ਹੋ ਸਾਨੂੰ ਦੇਖਦੇ ਰਹੇ ਕਿ ਵਾਈਸ ਪ੍ਰਿੰਸੀਪਲ ਮੈਡਮ ਤੇ ਸਟੂਡੈਂਟਸ ਨਾਲ ਚਾਹ ਪੀ ਰਿਹਾ ਜਾ ਪਿੰਦਿਆਂ ਵਿਜੇ ਨੇ ਆਖਿਆ ਮੈਡਮ ਇਹ ਗੱਲ ਮੇਰੇ ਡੈਡੀ ਨੂੰ ਨਾ ਦੱਸਣਾ ਤੇ ਹਰਜਿੰਦਰ ਨੇ ਆਖਿਆ ਮੈਡਮ ਸਾਡੇ ਘਰ ਆਓ ਕਦੇ ਤੇ ਇਸੇ ਹਰਜਿੰਦਰ ਲੜਕੇ ਨਾਲ ਜਦੋਂ ਉਹ ਫੌਜ ਵਿੱਚ ਲੈਫਟੇਨ ਬਣ ਗਿਆ ਮੇਰੀ ਛੋਟੀ ਭੈਣ ਦਾ ਵਿਆਹ ਹੋਇਆ ਦੂਜੀਆਂ ਦੋ ਪ੍ਰੋਫੈਸਰਨੀਆਂ ਦੀ ਉੱਥੋਂ ਬਦਲੀ ਹੋ ਗਈ ਸੀ ਘਰ ਵਿੱਚ ਸਿਰਫ ਮੈਂ ਤੇ ਮਿਸ ਗਿੱਲੀ ਰਹਿ ਗਈਆਂ ਸੀ ਇੱਕ ਦਿਨ ਮਿਸ ਗਿੱਲ ਨੇ ਆਪਣੇ ਮਾਮਾ ਜੀ ਦੀ ਮੈਨੂੰ ਚਿੱਠੀ ਪੜਾਈ ਉਹਨਾਂ ਦਾ ਕੋਈ ਵਾਕਫ ਲੜਕਾ ਮਿਸ ਗਿੱਲ ਨੂੰ ਦੇਖਣ ਆ ਰਿਹਾ ਸੀ ਗੈਸਟ ਹਾਊਸ ਵਿੱਚ ਉਹਨੇ ਠਹਿਰਨਾ ਸੀ ਤੇ ਅਸੀਂ ਆਪ ਜਾ ਕੇ ਉਹਨੂੰ ਘਰ ਜਾ ਕੇ ਚਾਹ ਪਿਉਣੀ ਸੀ ਅਸੀਂ ਘਰ ਦੀ ਚੰਗੀ ਤਰ੍ਹਾਂ ਸਫਾਈ ਕੀਤੀ, ਖੂਬ ਸਜਾਇਆ ਨਵੇਂ ਪਰਦੇ ਲਿਆਂਦੇ, ਫੁੱਲਦਾਨ ਲਿਆਂਦੇ। ਕਾਲੇ ਦੇ ਮਾਲੀ ਤੋਂ ਫੁੱਲ ਮੰਗਵਾਏ। ਚਾਹ ਨਾਲ ਨੂੰ ਕਈ ਚੀਜ਼ਾਂ ਲਿਆਂਦੀਆਂ, ਭਾਵੇਂ ਮੈਨੂੰ ਔਖਾ ਲੱਗਦਾ ਸੀ, ਫਿਰ ਵੀ ਆਪਣੀ ਸਹੇਲੀ ਮਿਸ ਗਿਲ ਦੀ ਖਾਤਰ ਮੈਂ ਉਹਦੇ ਨਾਲ ਗੈਸਟ ਹਾਊਸ ਗਈ। ਉਸ ਭਾਈ ਨੂੰ ਕਰ ਲਿਆਂਦਾ ਚਾਹ ਪਿਆਈ। ਫਿਰ ਇਹ ਸੋਚ ਕੇ ਕਿ ਇਹ ਆਰਾਮ ਨਾਲ ਗੱਲਾਂ ਕਰ ਸਕਣ, ਮੈਂ ਗੁਸਲਖਾਨੇ ਵਿੱਚ ਨਹਾਉਣ ਲੱਗ ਪਈ। ਨਹਾ ਕੇ ਵਾਲ ਸੁਕੌਣ ਲਈ ਮੈਂ ਬਾਹਰ ਪਰੇਵੇੜੇ ਵਿੱਚ ਜਾ ਬੈਠੀ। ਕੋਈ ਕਿਤਾਬ ਪੜ੍ਹਨ ਲੱਗ ਪਈ। ਜਾਣ ਵੇਲੇ ਉਹ ਮੇਰੇ ਵੱਲ ਆਇਆ। ਉਹਨ ਮੈਂ ਚੱਲਦਾ ਬੜੀ ਖੁਸ਼ੀ ਹੋਈ ਮਿਲ ਕੇ ਉਹਨੇ ਆਖਿਆ ਹੋਰ ਬੈਠੋ ਅਜੇ ਤਾਂ ਹਨੇਰਾ ਨਹੀਂ ਹੋਇਆ ਖਾਣਾ ਖਾ ਕੇ ਜਾਇਓ ਉੱਥੇ ਗੈਸਟ ਹਾਊਸ ਵਿੱਚ ਕੱਲੇ ਬੋਰੀ ਹੋਗੇ ਹਲੇ ਮਿਸ ਗਿਲ ਨਾਲ ਤਾਂ ਭਾਵੇਂ ਤੁਸੀਂ ਕਿਸੇ ਟੌਪਿਕ ਤੇ ਗੱਲ ਛੇੜ ਲਓ ਇੰਨੀ ਨੌਲੇਜ ਹੈ ਮੈਂ ਤਾਂ ਹੈਰਾਨ ਹੀ ਹੋ ਜਾਨੀ ਐ ਮੁੰਜ ਵੀ ਬਹੁਤ ਘੱਟ ਲੜਕੀਆਂ ਨੂੰ ਇੰਨੀ ਅਗਲ ਹੁੰਦੀ ਐ ਹਰ ਇੱਕ ਗੱਲ ਬਾਰੇ ਮੈਂ ਆਨੀ ਬਹਾਨੀ ਮਿਸ ਗਿਲ ਦੀ ਪ੍ਰਸ਼ੰਸਾ ਕਰਦੀ ਸੀ ਇਹ ਸਭ ਕੁਝ ਆਖ ਕੇ ਕੱਲ ਆਵਾਂਗਾ ਉਸਨੇ ਆਖਿਆ ਤੇ ਹੱਥ ਜੋੜ ਕੇ ਸਤਿ ਸ੍ਰੀ ਅਕਾਲ ਬੁਲਾ ਕੇ ਚਲਿਆ ਗਿਆ ਬੰਦਾ ਚੰਗਾ ਲੱਗਦਾ ਉਸਦੇ ਜਾਨ ਮਗਰੋਂ ਮੈਂ ਮਿਸ ਗਿਲ ਨੂੰ ਆਖਿਆ ਨੌਕਰੀ ਵੀ ਬੜੀ ਵੱਡੀ ਤੇ ਐ ਉਹਨੇ ਦੱਸਿਆ ਉਹਨੇ ਤੇ ਮਾਮਾ ਜੀ ਨੂੰ ਜਾ ਕੇ ਆਖਣਾ ਮੇਰਾ ਛੇਤੀ ਵਿਆਹ ਕਰ ਦਿਓ ਮਿਸ ਗਿਲ ਨਾਲ ਫਿਰ ਮੈਂ ਇੱਥੇ ਕਲੀ ਕੀ ਕਰਾਂਗੀ ਮੈਂ ਕੁਝ ਖੁਸ਼ੀ ਤੇ ਕੁਝ ਸੰਸੇਣਾ ਆਖਿਆ ਬੰਦਾ ਇੰਟੈਲੀਜੈਂਟ ਹੈ ਪਤਾ ਨਹੀਂ ਕਿੰਨੀਆਂ ਗੁਰ ਕੁੜੀਆਂ ਦੇਖ ਦੇ ਛੱਡੀਆਂ ਹੋਣਗੀਆਂ ਹਾਲੇ ਕੀ ਪਤਾ ਕਿ ਉਹ ਜੀ ਕੁੜੀ ਚਾਹੁੰਦਾ ਮਿਸ ਗਿਲ ਆਖ ਰਹੀ ਸੀ ਬੜੀ ਲਿਖੀ ਸਾਊ ਸੋਹਣੀ ਪ੍ਰੋਫੈਸਰ ਨਹੀਂ ਮਿਸ ਗਿਲ ਜਿਹਨੂੰ ਮਿਲੇ ਹੋਰ ਅਗਲੇ ਨੂੰ ਕੀ ਚਾਹੀਦਾ ਮੈਂ ਹੱਸ ਕੇ ਆਖਿਆ ਚਲੋ ਦੇਖੋ ਉਹ ਬੋਲੀ ਜੇ ਉਸ ਨੂੰ ਸਭ ਕੁਝ ਪਸੰਦ ਨਾ ਹੁੰਦਾ ਤਾਂ ਉਸ ਨੇ ਇਹ ਨਹੀਂ ਸੀ ਆਖਣਾ ਕੱਲ ਨੂੰ ਆਵਾਂਗਾ ਉਹ ਅੱਜ ਹੀ ਇੱਥੋਂ ਚਲੇ ਜਾਂਦਾ ਮੈਂ ਦਰੀਲ ਦਿੱਤੀ ਜਿਹੜੀ ਮਿਸ ਗਿਲ ਨੂੰ ਚਾਚਕੀ ਅਗਲੇ ਦਿਨ ਮਿਸ ਗਿਲ ਸਵੇਰੇ ਕਾਲਜ ਨੂੰ ਚਲੀ ਗਈ ਮੈਂ ਪਿਛਲੇ ਪੀਰੀਅਡ ਹੋਣ ਕਰਕੇ ਦੇਰ ਨਾਲ ਜਾਂਦੀ ਸੀ 11:00 ਵਜੇ ਉਹ ਭਾਈਆ ਪਹੁੰਚਿਆ ਮਿਸ ਗਿਲ ਤਾਂ ਕਾਲਜ ਗਏ ਹੋਏ ਨੇ ਮੈਂ ਦੱਸਿਆ ਮੈਂ ਤੁਹਾਨੂੰ ਮਿਲਣਾ ਹੈ ਉਸਨੇ ਆਪਣੀ ਕੁਰਸੀ ਤੇ ਬੈਠਦੇ ਨੇ ਆਖਿਆ ਦੱਸੋ ਮੈਂ ਕੁਝ ਕਬਰਾਟ ਜੀ ਵਿੱਚ ਆਖਿਆ ਤੁਸੀਂ ਇਹ ਜਿਹੜੀ ਅੰਗੂਠੀ ਪਾਈ ਹੋਈ ਹੈ ਇਹ ਮੇਰੇ ਬਾਬਾ ਜੀ ਨੇ ਬਣਵਾ ਕੇ ਦਿੱਤੀ ਸੀ ਉਦੋਂ ਮੇਰੇ ਖੁੱਲੀ ਸੀ ਹੁਣ ਮੇਚ ਜਾਣ ਕਰਕੇ ਮੈਂ ਪਾ ਲਈ ਹੈ ਬੇਮਤਲਬੀ ਮੈਂ ਦੱਸਿਆ ਚਾਹ ਪੀਓਗੇ ਮੈਂ ਕਬਰਾਟ ਜੀ ਵਿੱਚ ਪੁੱਛਿਆ ਨਹੀਂ ਇੱਕ ਮਿੰਟ ਬੈਠ ਕੇ ਮੇਰੀ ਗੱਲ ਸੁਣੋ ਉਸਨੇ ਮੈਨੂੰ ਕਬਰਾਟ ਜੀ ਵਿੱਚ ਖੜੀ ਹੋ ਗਈ ਨੂੰ ਆਖਿਆ ਮੈਂ ਬੈਠ ਗਈ ਐ ਮੇਰਾ ਪਤਾ ਹੈ ਉਸਨੇ ਬਿਜ਼ਨੈਸ ਕਾਰਡ ਕਲ ਕੇ ਮੈਨੂੰ ਫੜਾ ਦਿੱਤਾ ਸ਼ਾਇਦ ਇਸ ਲਈ ਕਿ ਉਸ ਦਾ ਡੈਜ਼ਿਗਨੇਸ਼ਨ ਦੇਖ ਕੇ ਮੈਂ ਬੜੀ ਪ੍ਰਭਾਵਤ ਹੋਵਾਂਗੀ ਦੇਖੋ ਤੁਸੀਂ ਕੌਣ ਹੋ ਕਿਸ ਦੀ ਲੜਕੀ ਹੋ ਮੈਂ ਜਾਣਨ ਵਿੱਚ ਇੰਟਰਸਟਡ ਨਹੀਂ ਬਸ ਮੈਂ ਇਹ ਨਾ ਅਖਣਾ ਚਾਹੁੰਦਾ ਕਿ ਮਿਸ ਗਿੱਲ ਨਾਲ ਨਹੀਂ ਤੁਹਾਡੇ ਨਾਲ ਸ਼ਾਦੀ ਕਰਨ ਨੂੰ ਤਿਆਰ ਹਾਂ ਜੇ ਤੁਹਾਨੂੰ ਮੰਨਦੂਰ ਹੈ ਤਾਂ ਇਸ ਪਤੇ ਉੱਤੇ ਖਤ ਪਾ ਦੇਣਾ ਅੱਛਾ ਮੈਂ ਚੱਲਦਾ ਹਾਂ ਮੈਂ ਬਸ ਫੜਨੀ ਆ ਜਾ ਕੇ ਆਹ ਖੋਚ ਰਿਹਾ ਗਿਆ ਇਹ ਗੱਲ ਮੈਂ ਮਿਸ ਗਿੱਲ ਨੂੰ ਨੇਸੀ ਦਸੀ ਸਿਰਫ ਇਹ ਨਹੀਂ ਦੱਸਿਆ ਸੀ ਕਿ ਉਹ ਭਾਈ ਆਇਆ ਸੀ ਇਹ ਦੱਸਣ ਲਈ ਕਿ ਮੈਂ ਜਾ ਰਿਆਂ ਉਹ ਲੂਦੇ ਪੱਠੇ ਨੂੰ ਪਤਾ ਤਾਂ ਸੀ ਕਿ ਇਸ ਟਾਈਮ ਮੈਂ ਕਾਲਜ ਜਾਵਾਂਗੀ ਉਹ ਬੋਲੀ ਕਿੰਨੇ ਦਿਨ ਉਸ ਤੇ ਜਾਣ ਮਗਰੋਂ ਮਿਸਕਲ मामा ਜੀ ਦਾ ਖਾਤੋ ਢੀਕਦੀ ਰਹੀ ਤੇ ਕਿੰਨੇ ਹੀ ਦਿਨ ਮੈਂ ਉਦਾਸ ਰਹੀ ਬਹੁਤ ਉਦਾਸ ਹੁੰਨ ਤੇ ਮੈਂ ਕਦੇ-ਕਦੇ ਇਕੱਲੀ ਘਰੋਂ ਸੈਰ ਕਰਨ ਜੰਗਲ ਵਿੱਚ ਚਲੀ ਜਾਂਦੀ ਸਾਹਮਣੇ ਬਰਫ਼ ਲੱਦੇ ਹਿਮਾਲਾ ਪਰਬਤ ਦੀਆਂ ਚੋਟੀਆਂ ਆਲੇ ਦੁਆਲੇ ਨਿਰਜਨ ਜੰਗਲ ਝਾੜੀਆਂ ਝੀਲਾਂ ਦੇ ਰੁੱਖ ਆੜੂ ਤੇ ਨਸ਼ਪਤੀਆਂ ਦੇ ਦਰਖਤ ਜੰਗਲੀ ਫੁੱਲ ਥਾਂ ਪਰ ਥਾਂ ਵਗਦੀਆਂ ਕੋਲਾਂ ਤੇ ਹੀਠਾਂ ਵਗਦੀ ਨਦੀ ਲੱਗਦਾ ਮੈਂ ਕਿਸੇ ਹੋਰ ਯੁੱਗ ਵਿੱਚ ਪਹੁੰਚ ਗਈ ਹਾਂ ਬਚਪਨ ਵਿੱਚ ਸੁਣਿਆ ਸੀ ਪਹਾੜਾਂ ਤੇ ਜੰਗਲਾਂ ਵਿੱਚ ਰਿਸ਼ੀ ਮੁਨੀ ਤਪ ਕਰਨ ਚਲੇ ਜਾਂਦੇ ਸੀ ਉੱਥੇ ਉਹਨਾਂ ਦੇ ਤਪੋਵਨ ਹੁੰਦੇ ਨੇ ਤੇ ਮੈਨੂੰ ਲੱਗਦਾ ਮੈਂ ਰਿਸ਼ੀ ਮੁਨੀਆਂ ਦੇ ਦੇਸ਼ ਵਿੱਚ ਫੇਰ ਰਹੀ ਹਾਂ ਤੇ ਹੁਣ ਕਿਸੇ ਰਿਸ਼ੀ ਮੁਨੀ ਦੇ ਦਿਸ ਪੈਣ ਦੀ ਆਸ ਮੈਨੂੰ ਲੱਗੀ ਰਹਿੰਦੀ ਹੈ ਕੁਦਰਤ ਦੀ ਅਨੰਦਤਾ ਵਿੱਚ ਆਪਣਾ ਤੁਛਾਪਾ ਮੈਨੂੰ ਭੁੱਲ ਜਾਂਦਾ ਜੰਗਲੀ ਫੁੱਲ ਚੁੰਦ ਦੀ ਤਰ੍ਹਾਂ ਤਰ੍ਹਾਂ-ਤਰ੍ਹਾਂ ਦੀਆਂ ਪੰਛੀਆਂ ਦੀਆਂ ਆਵਾਜ਼ਾਂ ਸੁਣਦੀ ਕਿਸੇ ਕੋਲ ਦੇ ਨਾਲ ਨਾਲ ਤੁਰਦੀ ਕਦੇ-ਕਦੇ ਮੈਂ ਬਹੁਤ ਦੂਰ ਨਿਕਲ ਜਾਂਦੀ ਬਹੁਤ ਸੁਖ ਸੀ ਸ਼ਾਂਤੀ ਸੀ ਜਿਸਕੂਨ ਸੀ ਇਸ ਤਾਂ ਇਸ ਵੇਲੇ ਕਈ ਮੋਹ ਭੀਜੀਆਂ ਨਜ਼ਰਾਂ ਮੇਰੇ ਵੱਲ ਉਲਰੀਆਂ ਪਰ ਮੈਂ ਨੀਵੀਂ ਪਾ ਕੇ ਕੋਲ ਦੀ ਲੰਗ ਜਾਂਦੀ ਤੇ ਬੇਚੈਨ ਹੋ ਕੇ ਸੋਚਦੀ ਮੈਂ ਕਿਵੇਂ ਇਹਨਾਂ ਨੂੰ ਦੱਸਾਂ ਕਿ ਮੈਂ ਮੈਂ ਨਹੀਂ ਆ ਬੇਸੰਕੋਚ ਸਿਰਫ ਮੈਂ ਵਾਈਸ ਪ੍ਰਿੰਸੀਪਲ ਨਾਲ ਗੱਲਾਂ ਕਰ ਸਕਦੀ ਪਤਾ ਸੀ ਬਹੁਤ ਇੰਟੈਲੀਜੈਂਟ ਬੰਦਾ ਹੈ ਬਹੁਤ ਸੋਹਣੀ ਜਰਮਨ ਬੋਟੀ ਹੈ ਲਾਲਾਂ ਵਰਗੇ ਦੋ ਪੁੱਤਰ ਨੇ ਤੇ ਪੜ੍ਹਨ ਲਿਖਣ ਵਾਲਾ ਬੰਦਾ ਹੈ ਇਹਨੂੰ ਕਿਸੇ ਕਿਸਮ ਦੀ ਭੁੱਖ ਨਹੀਂ ਉਹਨੇ ਬੜੇ ਚਿਰ ਮਗਰੋਂ ਦੱਸਿਆ ਕਿ ਮੈਂ ਲਾਇਬ੍ਰੇਰੀ ਦਾ ਰਜਿਸਟਰ ਦੇਖ ਕੇ ਜਾਣ ਲਿਆ ਸੀ ਤੁਸੀਂ ਕਿਹੜੀਆਂ-ਕਿਹੜੀਆਂ ਕਿਤਾਬਾਂ ਪੜ੍ਹਦੇ ਹੋ 6 ਕੁ ਮਹੀਨੇ ਲੰਘ ਗਏ ਇੱਕ ਦੋ ਵਾਰੀ ਮੈਂ ਪਟਿਆਲੇ ਹੋ ਗਈ ਜਦੋਂ ਮੈਂ ਪਟਿਆਲੇ ਆਉਂਦੀ ਵਾਈਸ ਪ੍ਰਿੰਸੀਪਲ ਕੁਝ ਚੀਜ਼ਾਂ ਲਿਆਉਂਦੀ ਆਖਦਾ ਤੇ ਜਿਸ ਦਿਨ ਮੈਂ ਵਾਪਸ ਪਹੁੰਚਦੀ ਉਹ ਬਸ ਛੱਡੇ ਤੇ ਉਡੀਕਦਾ ਤੇ ਦੱਸਦਾ ਇਹਨਾਂ ਚੀਜ਼ਾਂ ਦਾ ਮੈਨੂੰ ਬੜਾ ਇੰਤਜ਼ਾਰ ਸੀ ਚੀਜ਼ਾਂ ਭਾਵੇਂ ਮਾਮੂਲੀ ਹੁੰਦੀਆਂ ਕਦੇ ਕਿਤਾਬਾਂ ਕਦੇ ਖੂਬਸੂਰਤ ਧੂਫ ਕਦੇ ਮਿੱਠੀਆਂ ਸਵਾਰੀਆਂ ਤੇ ਕਰਦੀ ਬੋਟੀਲੀ ਸੈਂਟ ਉੱਥੇ ਪਟਿਆਲੇ ਦਾ ਵੀ ਇੱਕ ਪ੍ਰੋਫੈਸਰ ਸੀ ਉਸਨੇ ਇੱਕ ਦਿਨ ਮੈਨੂੰ ਆਖਿਆ ਕੋਈ ਕੰਮ ਹੋਵੇ ਮੈਨੂੰ ਦੱਸਿਆ ਕਰੋ ਉਹ ਸਾਰੇ ਮਦਰਾਸੀ ਨਾ ਕਾਦੇ ਦੀ ਗੱਲ ਕਰਦੇ ਹੁੰਦੇ ਹੋ ਤੇ ਉਹ ਹਰਤੇ ਕਰਤੇ ਕੰਮ ਪੁੱਛਣ ਘਰ ਆ ਜਾਂਦਾ ਭਾਵੇਂ ਉਸ ਤੇ ਕਰਨ ਜੋਗਾ ਸਾਡੇ ਕੋਲ ਕੋਈ ਕੰਮ ਨਹੀਂ ਸੀ ਹੁੰਦਾ ਮਿਸ ਗਿਲ ਛੇੜਦੀ ਇਹਨੂੰ ਆਖ ਸਾਡੀ ਸਬਜ਼ੀ ਲਿਆਦਿਆ ਕਰੇ ਉਸਨੇ ਦੱਸਿਆ 2 ਮਹੀਨੇ ਹੋ ਗਏ ਵਾਈਸ ਪ੍ਰਿੰਸੀਪਲ ਦੀ ਵੋਟੀ ਆਪਣੇ ਦੇਸ਼ ਚਲੀ ਗਈ ਹੈ ਹੁਣ ਸ਼ਾਇਦ ਹੀ ਆਵੇ ਇਸ ਵਿੱਚ ਹੈ ਵੀ ਕੀ ਅਸੀਂ ਤਾਂ ਹੈਰਾਨ ਸੀ ਇਸ ਨਾਲ ਆ ਕਿਵੇਂ ਗਈ ਮੈਨੂੰ ਲੱਗਿਆ ਇਹਖਾ ਬਸ ਇਹ ਲੋਕ ਮਨਾਈਆਂ ਗੱਲਾਂ ਕਰੀ ਜਾਂਦੇ ਨੇ ਕੁਝ ਦਿਨ ਮਗਰੋਂ ਸਰਸਤਰੀ ਮੈਂ ਵਾਈਸ ਪ੍ਰਿੰਸੀਪਲ ਨੂੰ ਪੁੱਛਿਆ ਤੁਹਾਡੀ ਵੋਟੀ ਕਦੋਂ ਆ ਰਹੀ ਹੈ ਬੱਚਿਆਂ ਦਾ ਕੀ ਹਾਲ ਹੈ ਠੀਕ ਹੈ ਠੀਕ ਹੈ ਆਖਦਾ ਆਖਦਾ ਉਹ ਸਟਾਫ ਰੂਮ ਵਿੱਚੋਂ ਬਾਹਰ ਚੱਲਿਆ ਗਿਆ ਅਗਲੇ ਦਿਨ ਫਿਰ ਜਦੋਂ ਮੈਂ ਤੁੱਪੇ ਕਾਲਜ ਦੇ ਲਾਨ ਵਿੱਚ ਬੈਠੀ ਕੁਝ ਪੜ੍ਹ ਰਹੀ ਸੀ ਉਹ ਮੇਰੇ ਕੋਲ ਆ ਕੇ ਬੈਠ ਗਿਆ ਕਈ ਲੜਕੀਆਂ ਨੇ ਇੰਨੀ ਠੰਡ ਵਿੱਚ ਵੀ ਇੱਕ ਇੱਕ ਕਮੀਜ਼ ਹੀ ਪਾਇਆ ਹੁੰਦਾ ਇੱਕ ਦੋ ਨੂੰ ਮੈਂ ਛਿੜਕਿਆ ਕਿ ਠੰਡ ਲੱਗ ਜਾਏਗੀ ਤਾਂ ਮੈਨੂੰ ਦੱਸਿਆ ਮੈਡਮ ਸਵਾਟਰ ਹੈ ਹੀ ਨਹੀਂ ਚੰਦਾ ਇਕੱਠਾ ਕਰਕੇ ਕੁਝ ਕਰੀਏ ਮੈਂ ਪੁੱਛਿਆ ਕਰ ਲਓ ਉਹ ਮੇਰੇ ਵੱਲ ਧਿਆਨ ਨਾਲ ਦੇਖਦਾ ਬੋਲਿਆ ਪ੍ਰਿੰਸੀਪਲ ਤੋਂ ਪੁੱਛ ਕੇ ਹਰ ਪ੍ਰੋਫੈਸਰ ਕੋਲੋਂ ਮੈਂ ਆਪ ਚੰਦਾ ਮੰਗਣ ਗਈ 10 10 ਰੁਪਏ ਮੈਂ ਮੰਗੇ ਸਭ ਨੇ ਦੇ ਦਿੱਤੇ ਤੇ ਵਾਈਸ ਪ੍ਰਿੰਸੀਪਲ ਨੇ 50 ਦਿੱਤੇ ਮੈਂ ਬਹੁਤ ਖੁਸ਼ ਹੋ ਗਈ ਬਾਜ਼ਾਰ ਵਿੱਚ ਜਾ ਕੇ ਇੱਕ ਦੁਕਾਨਦਾਰ ਤੋਂ ਜਿਸਪਾ ਉਸ ਨੂੰ ਆਈ ਸੀ ਉਸੇ ਪਾ ਇਕੱਠੀ ਉਹਨਾਂ ਖਰੀਦ ਲਈ ਸਾਰੇ ਕਾਲੀ ਦੀਆਂ ਕੁੜੀਆਂ ਦੀ ਇੱਕ ਗੱਲਬਾਤ ਮੀਟਿੰਗ ਕੀਤੀ ਤੇ ਆਖਿਆ ਸਵਟਰ ਬੁਣਨ ਦਾ ਕੰਪੀਟੀਸ਼ਨ ਹੈ ਜਿਹੜੀ ਲੜਕੀ ਸਭ ਤੋਂ ਪਹਿਲਾਂ ਤੇ ਸਭ ਤੋਂ ਚੰਗਾ ਸਵਟਰ ਬੁਣ ਕੇ ਲਿਆਵੇਗੀ ਉਸ ਨੂੰ ਨਾਮ ਦਿੱਤਾ ਜਾਵੇਗਾ ਤੇ ਉਸ ਦੀ ਤਸਵੀਰ ਕਾਲਜ ਮੈਗਜ਼ੀਨ ਵਿੱਚ ਛਪੇਗੀ ਸਵਟਰ ਦਾ ਸਾਈਜ਼ ਤੇ ਨਾਬ ਦੱਸ ਦਿੱਤਾ ਚਾਈ ਚਾਈ ਕੁੜੀਆਂ ਉਹਨਾਂ ਘਰਾਂ ਨੂੰ ਲੈ ਗਈਆਂ ਹਫ਼ਤੇ ਦੇ ਅੰਦਰ ਅੰਦਰ ਪ੍ਰਿੰਸੀਪਲ ਦੇ ਕਮਰੇ ਵਿੱਚ ਰੰਗ ਬਰੰਗੇ ਸਵਟਰਾਂ ਦਾ ਢੇਰ ਲੱਗ ਗਿਆ ਫਿਰ ਇੱਕ ਨੋਟਿਸ ਲਗਾਇਆ ਜਿਸ ਵੀ ਲੜਕੇ ਕੋਲ ਸਵੈਟਰ ਨਹੀਂ ਉਹ ਪ੍ਰਿੰਸੀਪਲ ਦੇ ਕਮਰੇ ਵਿੱਚ ਜਾਵੇ ਪ੍ਰਿੰਸੀਪਲ ਤੋਂ ਸਵੈਟਰ ਲੈ ਕੇ ਉਥੇ ਬਾਥਰੂਮ ਵਿੱਚ ਜਾ ਕੇ ਕਮੀਜ਼ ਦੇ ਹੇਠ ਦੀ ਪਾ ਲਵੇ ਭਾਵਸੀ ਹੋਰ ਨਾਲ ਸਾਹਮਣੇ ਉਸਨੂੰ ਦਾਨ ਦਾ ਸਵੈਟਰ ਪਾਉਣੋਂ ਸ਼ਰਮ ਨਾ ਲੱਗੇ ਪਰ ਲੜਕੇ ਪ੍ਰਿੰਸੀਪਲ ਦੇ ਕਮਰੇ ਵਿੱਚ ਗਿਆ ਸਵੈਟਰ ਕਮੀਜ਼ ਦੇ ਉੱਪਰ ਦੀ ਪਾ ਬਾਹਰ ਆ ਗਏ ਐਡੇ ਸੋਹਣੇ ਸਵੈਟਰ ਸ਼ਰਮ ਦੀ ਭਲਾ ਕੀ ਗੱਲ ਸੀ ਇੱਕ ਬਲਜੀਤ ਲੜਕੀ ਸੀ ਜਿਸ ਦੀ ਇੱਕ ਬਾਹ ਕੱਟੀ ਹੋਈ ਸੀ ਮੈਂ ਉਸਨੂੰ ਸਵੈਟਰ ਬੁਣ ਲਈ ਨਹੀਂ ਸੀ ਆਖਿਆ ਪਰ ਉਹ ਆਪਣੇ ਪੱਲਿਓ ਉਨ ਖਰੀਦ ਕੇ ਸਵੈਟਰ ਬੁਣ ਲਈ ਸੀ ਤੇ ਪਹਿਲਾ ਨਾਮ ਬਲਜੀਤ ਨੂੰ ਦਿੱਤਾ ਗਿਆ ਉਹਦੀ ਫੋਟੋ ਵੀ ਛਪੀ ਤੇ ਬਾਕੀ ਦੋ ਇਨਾਮ ਪ੍ਰਿੰਸੀਪਲ ਨੇ ਆਪਣੇ ਕੋਲੋਂ ਦੇ ਦਿੱਤੇ ਤੇ ਦੋ ਬਾਈਸ ਪ੍ਰਿੰਸੀਪਲ ਨੇ یوں ਪੰਜ ਲੜਕੀਆਂ ਨੂੰ ਨਾਮ ਮਿਲੇ ਇਸ ਤੋਂ ਪਿੱਛੋਂ ਮੁੰਡੇ ਕੁੜੀਆਂ ਨੂੰ ਸਾਡਾ ਘਰ ਜਿਵੇਂ ਆਪਣਾ ਘਰ ਲੱਗਣ ਲੱਗ ਪਿਆ ਤੇ ਮੈਨੂੰ ਵੀ ਭੁੱਲ ਗਿਆ ਸੀ ਕਿ ਦੂਰ ਕਿਧਰੇ ਕਿਸੇ ਸ਼ਹਿਰ ਵਿੱਚ ਮੇਰਾ ਘਰ ਹੈ ਉੱਥੇ ਮੇਰੇ 베ਜ ਜੀ ਨੇ ਬੀਬੀ ਐ ਉੱਥੇ ਫੂਫੜ ਜੀ ਸਨ ਬਾਪੂ ਜੀ ਸਨ ਤੇ ਮੈਂ ਵੀ ਸੀ ਹੁਣ ਤਾਂ ਲੱਗਦਾ ਸੀ ਹਮੇਸ਼ਾ ਤੋਂ ਮੈਂ ਇੱਥੇ ਹੀ ਸੀ ਗਰੀਬ ਪਹਾੜੀਆਂ ਦੇ ਨਿੱਕੇ ਜਿਹੇ ਸ਼ਹਿਰ ਵਿੱਚ ਹਿਮਾਲਾ ਪਰਬਤ ਦੇ ਪੈਰਾਂ ਵਿੱਚ ਆਪਣੇ ਘਰ ਤੋਂ ਹੀ ਨਹੀਂ ਆਪਣੇ ਆਪ ਤੋਂ ਵੀ ਮੈਂ ਬਹੁਤ ਦੂਰ ਲੰਘ ਆਈ ਸੀ ਹੁਣ ਮੈਂ ਉੱਚੀ ਉੱਚੀ ਹੱਸ ਸਕਦੀ ਸੀ ਲੋਕਾਂ ਨੂੰ ਮਜ਼ਾਕ ਕਰ ਸਕਦੀ ਸੀ ਵਾਲਾਂ ਵਿੱਚ ਫੁੱਲ ਲਾ ਲੈਂਦੀ ਸੀ ਸੋਹਣੇ ਸੋਹਣੇ ਕੱਪੜੇ ਪਾਉਂਦੀ ਸੀ ਸਾਲ ਅਜੇ ਮੁੱਕਿਆ ਨਹੀਂ ਸੀ ਬਦਲਬਾਈ ਦਾ ਦਿਨ ਸੀ ਮੈਂ ਆਥਨੇ ਗੇਮਸ ਲਈ ਕਾਲਜ ਗਈ ਗਰਾਊਂਡ ਦੇ ਪਰਲੇ ਪਾਸੇ ਲਾਨ ਵਿੱਚ ਬਾਈਸ ਪ੍ਰਿੰਸੀਪਲ ਬੈਠਾ ਸੀ ਮੈਂ ਤੁਹਾਡੇ ਨਾਲ ਇੱਕ ਗੱਲ ਕਰਨੀ ਹੈ ਉਸਨੇ ਉੱਠ ਕੇ ਮੇਰੇ ਵੱਲ ਆਉਂਦੇ ਨੇ ਕਿਹਾ ਮੈਂ ਉੱਥੇ ਜਾ ਕੇ ਲਾਂ ਵਿੱਚ ਉਹਦੇ ਕੋਲ ਦੂਜੀ ਕੁਰਸੀ ਤੇ ਬੈਠ ਗਈ। ਮੈਂ ਤੁਹਾਨੂੰ ਦੱਸਿਆ ਨਹੀਂ ਸੀ ਮੇਰੀ ਵਾਈਫ ਨੇ ਲਿਖ ਭੇਜਿਆ ਕਿ ਉਹ ਹੁਣ ਵਾਪਸ ਨਹੀਂ ਆਵੇਗੀ। ਇੱਥੇ ਰਹਿੰਦੀ ਨੇ ਉਸਨੇ ਕਦੇ ਨਹੀਂ ਸੀ ਦੱਸਿਆ ਕਿ ਉਹ ਕਿਸੇ ਗੱਲੋਂ ਔਖੀ ਹੈ ਤੇ ਜਾਣ ਵੇਲੇ ਵੀ ਉਹ ਆਪਣੇ ਬਾਪ ਦੇ 70ਵੇਂ ਜਨਮ ਦਿਨ ਦਾ ਬਹਾਨਾ ਕਰਕੇ ਗਈ ਹੈ। ਉਸਦੇ ਬਾਪ ਨੇ ਰਿਟਰਨ ਟਿਕਟ ਭੇਜੇ ਸੀ। ਬੜਾ ਅਮੀਰ ਆਦਮੀ ਹੈ ਉਸ ਦਾ ਬਾਪ। ਕਿਸੇ ਵੇਲੇ ਗਵਰਨਰ ਸੀ ਉੱਥੇ। ਪਰ ਉਸਦੇ ਜਨਤਮ ਅਗਰੋਂ ਮੈਂ ਦੇਖਿਆ ਤਾਂ ਵੀ ਵਾਲੀ ਕਾਪੀ ਵਿੱਚ ਵੀ ਉਸਨੇ ਜਰਮਨ ਭਾਸ਼ਾ ਵਿੱਚ ਕਵਿਤਾਵਾਂ ਲਿਖੀਆਂ ਹੋਈਆਂ ਸਨ ਬਹੁਤ ਉਦਾਸ ਕਵਿਤਾਵਾਂ ਹੁਣ ਮੈਂ ਜੇ ਝਗੜਾ ਵੀ ਕਰਾਂ ਤਾਂ ਸਿਰਫ ਆਪਣੇ ਬੱਚੇ ਵਾਪਸ ਲੈ ਸਕਦਾ ਪਰ ਬੱਚਿਆਂ ਬਾਰੇ ਮੈਂ ਸੋਚਣਾ ਉਹ ਬेटर ਖਿਆਲ ਰੱਖ ਸਕਦੀ ਹੈ ਪਰ ਭਾਵੇਂ ਕਿਤੇ ਵੀ ਰਹਿਣ ਉਹ ਬੱਚੇ ਤਾਂ ਮੇਰੇ ਹੀ ਰਹਿਣਗੇ ਮੀਂਹ ਦੀਆਂ ਬੂੰਦਾਂ ਕਦੋਂ ਬੱਦਲਾਂ ਨੂੰ ਆਖ ਸਕਦੀਆਂ ਹੁੰਦੀਆਂ ਨੇ ਕਿ ਅਸੀਂ ਤੁਹਾਨੂੰ ਨਹੀਂ ਜਾਣਦੀਆਂ ਉਸਨੇ ਕਵਿਤਾ ਦੀਆਂ ਇਹ ਲਾਈਨਾਂ ਸੁਣਾ ਕੇ ਗੱਲ ਮੁਕਾਈ ਮੈਂ ਹੈਰਾਨ ਉਸ ਵਲ ਚਾਕਰੀ ਸੀ ਕਿ ਇਸ ਸਾਰੀ ਗੱਲ ਦਾ ਮੇਰੇ ਨਾਲ ਕੀ ਤਾਲਕ ਆਪਣੇ ਆਪ ਉਸਨੇ ਗੱਲ ਅੱਗੇ ਤੋਰੀ ਤੇ ਆਖਣ ਲੱਗਿਆ ਬਾਹਲੇ ਮੁਲਕਾਂ ਦੀਆਂ ਨਾ ਔਰਤਾਂ ਦਾ ਕੋਈ ਇਤਬਾਰ ਨਹੀਂ ਹੁੰਦਾ ਮੈਂ ਚਾਹਣਾ ਹੁਣ ਮੈਂ ਸ਼ਾਦੀ ਕਿਸੇ ਪੰਜਾਬੀ ਲੜਕੀ ਨਾਲ ਕਰਾਂ ਪੰਜਾਬੀ ਲੜਕੀਆਂ ਮੈਂ ਦੇਖਿਆ ਇੰਟੈਲੀਜੈਂਟ ਵੀ ਹੁੰਦੀਆਂ ਨੇ ਤੇ ਚੰਗੀਆਂ ਵੀ ਮੈਂ ਫੇਰ ਕੋਈ ਉਤਰ ਨਾ ਦਿੱਤਾ ਅਸਲ ਵਿੱਚ ਮੈਂ ਤੁਹਾਡੀ ਨਾਲ ਸ਼ਾਦੀ ਕਰਨੀ ਚਾਹਣਾ ਇਕਤਮ ਜਿਵੇਂ ਮੇਰੇ ਪੈਰਾਂ ਹੇਠੋਂ ਜ਼ਮੀਨ ਖਿਸ ਗਈ ਮੈਂ ਘਬਰਾ ਗਈ ਤੁਸੀਂ ਇਹ ਆਖਣ ਦਾ ਹੌਸਲਾ ਕਿਵੇਂ ਕਰ ਲਿਆ ਮੈਂ ਜ਼ਰਫ਼ਤ ਨਾਲ ਖੋ ਕੇ ਆਕਿਆ ਮੈਂ ਸੋਚਿਆ ਨਰਾਜ਼ ਹੋ ਕੇ ਬਤਵਦ ਮੇਰੇ ਇੱਕ ਥੱਪੜ ਹੀ ਮਾਰਦੇ ਹੋਗੇ ਪਰ ਮੈਂ ਸੱਚ ਆਖਦਾ ਮੈਂ ਤੁਹਾਡੇ ਲਈ ਕੁਝ ਵੀ ਕਰਨ ਨੂੰ ਤਿਆਰ ਹਾਂ ਤੇ ਮੈਂ ਅੱਧ ਵਿਚਕਾਰ ਹੋਈ ਉੱਠ ਖੜੀ ਹੋਈ ਆ ਕੇ ਬੈਡਮਿੰਟਨ ਖੇਡਦੀਆਂ ਕੁੜੀਆਂ ਕੋਲ ਖੜੀ ਹੋ ਗਈ ਗੇਮ ਖਤਮ ਹੋਣ ਤੇ ਉਹਨਾਂ ਦੇ ਨਾਲ ਹੀ ਕਰਨ ਨੂੰ ਆਈ ਮੁਰਕੇ ਲਾਂਨ ਵੱਲ ਮੈਂ ਝਾਕੀ ਨਹੀਂ ਕਿ ਵਾ ਇਸ ਪ੍ਰਿੰਸੀਪਲ ਉੱਤੇ ਹੈ ਜਾਂ ਨਹੀਂ ਲੂੰਗੇ ਅਥਨੇ ਪਟਿਆਲੇ ਵਾਲਾ ਉਹੀ ਪ੍ਰੋਫੈਸਰ ਘਰ ਆਇਆ ਮਿਸ ਗਿਲ ਗਵਾਂਡੀਆਂ ਦੇ ਗਈ ਹੋਈ ਸੀ ਮੈਂ ਪਤਾ ਨਹੀਂ ਕਿਉਂ ਬੜੀ ਖਿਜੀ ਬੈਠੀ ਸੀ ਕੋਈ ਕੰਮ ਹੈ ਮੈਂ ਉਸਨ ਖੜੇ ਨੂੰ ਹੀ ਪੁੱਛਿਆ ਹਾਂ ਆ ਕਿ ਉਹ ਆਪ ਹੀ ਕੁਰਸੀ ਤੇ ਬੈਠ ਗਿਆ ਦੱਸੋ ਮੈਂ ਕਿਜੀ ਖਜਾਈਨੇ ਕਿਹਾ ਸ਼ਾਮ ਨੂੰ ਲਾਨ ਵਿੱਚ ਉਹ ਮਨਮਾਨੂ ਜਾ ਜਦੋਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਸੀ ਮੈਂ ਹੈਜ ਦੇ ਮਗਰ ਅਖਬਾਰ ਪੜ੍ਹ ਰਿਹਾ ਸੀ ਫਿਰ ਮਿਸ ਗਲ ਤੇ ਖਿਜ ਕੇ ਕਿਹਾ ਕਿ ਉਹ ਮੇਰੀ ਜਸੂਸੀ ਕਰਦਾ ਰਹਿੰਦਾ ਸੀ ਮੈਂ ਆਹਨ ਉਸ ਵਿੱਚ ਹੈ ਹੀ ਕੀ ਨਾ ਅਕਲ ਨਾ ਸ਼ਕਲ ਨਾ ਤੁਹਾਡੀ ਜ਼ਾਦਾ ਮਤਲਬ ਮੈਂ ਗੱਲ ਟੋਕ ਕੇ ਕਿਆ ਮਤਲਬ ਜੇ ਤੁਸੀਂ ਸ਼ਾਦੀ ਕਰਨੀ ਆ ਤਾਂ ਮੈਂ ਕਰਨ ਨੂੰ ਤਿਆਰ ਆ ਮੈਂ ਬਾਹਰਲੇ ਮੁਲਕ ਸਕਾਲਰਸ਼ਿਪ ਲਈ ਅਪਲਾਈ ਕੀਤਾ ਹੋਇਆ ਹੈ ਤੇ ਮਿਲ ਵੀ ਜਾਣਾ ਆਪਾਂ ਰੱਬ ਦੇ ਵਾਸਤੇ ਤੁਸੀਂ ਜਾਓ ਮੈਨੂੰ ਪਰੇਸ਼ਾਨ ਨਾ ਕਰੋ ਮੈਂ ਬਹੁਤ ਔਖੀ ਹੋ ਕੇ ਆਖਿਆ ਉਸੇ ਦਿਨ ਮੈਂ ਘਰ ਰਗਵੀਰ ਭਰਾ ਜੀ ਨੂੰ ਚਿੱਠੀ ਲਿਖੀ ਭਰਾ ਜੀ ਮੇਰੀ ਇੱਥੋਂ ਛੇਤੀ ਬਦਲੀ ਕਰਵਾ ਦਿਓ ਭਾਵੇਂ ਕਿਵੇਂ ਵੀ ਕਰਵਾਓ ਬਾਕੀ ਅਗਲੇ ਕਾਂਡ ਵਿੱਚ ਧੰਨਵਾਦ